ਜਿਹੜਾ ਕੁਝ ਦਿਨ ਪਹਿਲਾਂ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਇਲਾਕੇ ਦੇ ਅੰਦਰ ਬੋਲਦੇ ਹੋਏ ਸਾਡੇ ਜਿਹੜਾ ਕਿਰਤੀ ਸਮਾਜ ਆ ਰਾਮਗੜੀਆ ਭਾਈਚਾਰੇ ਵਾਸਤੇ ਅਤੇ ਸਾਡਾ ਜਿਹੜਾ ਸੁਨਿਆਰ ਭਾਈਚਾਰਾ ਹੈ, ਉਹਨਾਂ ਦੇ ਵਾਸਤੇ ਬਹੁਤ ਜ਼ਿਆਦਾ ਜਿਹੜੇ ਮੰਦੀ ਸ਼ਬਦਾਵਲੀ ਦਾ ਜਿਹੜਾ ਵਰਤੋਂ ਜਿਹੜੀ ਕੀਤੀ ਸੀ ਕਿ ਪੰਜਾਬ ਦੀ ਧਰਤੀ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਆ ਅਤੇ ਸਾਡਾ ਇਤਿਹਾਸ ਨੇ ਸਿਖਾਇਆ ਸਾਨੂੰ ਕਿ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ ਹੋ। ਕਿਸੇ ਦੇ ਬਾਰੇ ਵੀ ਸਾਨੂੰ ਮੰਦਾ ਚੰਗਾ ਨਹੀਂ ਬੋਲਣਾ ਚਾਹੀਦਾ। ਅਜਿਹੇ ਬੰਦੇ ਦਾ ਸਾਨੂੰ ਸੁਪੜਾ ਸਾਫ਼ ਕਰਨਾ ਚਾਹੀਦਾ। ਰਾਜਨੀਤੀ ਦੇ ਵਿੱਚ ਅਜਿਹੇ ਬੰਦਿਆਂ ਦੀ ਕੋਈ ਥਾਂ ਨਹੀਂ।
ਲਾਲਜੀਤ ਭੁੱਲਰ ਮੁਰਦਾਬਾਦ, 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 ਲਾਲਜੀਤ ਭੁੱਲਰ ਹਾਏ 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 ਹਾਏ, ਲਾਲਜੀਤ ਭੁੱਲਰ ਹਾਏ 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 ਹਾਏ, ਲਾਲਜੀਤ ਭੁੱਲਰ ਹਾਏ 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 ਹਾਏ।
ਤੁਹਾਡੇ ਯਾਦ ਹੋਏਗਾ ਕਿ ਜਿਹੜਾ ਕੁਝ ਦਿਨ ਪਹਿਲਾਂ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਉਹਨਾਂ ਨੇ ਕਿਸੇ ਇਲਾਕੇ ਦੇ ਅੰਦਰ ਬੋਲਦੇ ਹੋਏ ਸਾਡੇ ਜਿਹੜਾ ਕਿਰਤੀ ਸਮਾਜ ਆ ਰਾਮਗੜੀਆ ਭਾਈਚਾਰੇ ਵਾਸਤੇ ਅਤੇ ਸਾਡਾ ਜਿਹੜਾ ਸੁਨਿਆਰ ਭਾਈਚਾਰਾ ਹੈ, ਉਹਨਾਂ ਦੇ ਵਾਸਤੇ ਬਹੁਤ ਜ਼ਿਆਦਾ ਜਿਹੜੇ ਮੰਦੀ ਸ਼ਬਦਾਵਲੀ ਦਾ ਜਿਹੜਾ ਵਰਤੋਂ ਜਿਹੜੀ ਕੀਤੀ ਸੀ, ਕਿਉਂਕਿ ਪੰਜਾਬ ਦੀ ਧਰਤੀ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਆ ਅਤੇ ਸਾਡਾ ਇਤਿਹਾਸ ਨੇ ਸਿਖਾਇਆ ਸਾਨੂੰ ਕਿ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ ਹੋ, ਵੀ ਕਿਸੇ ਦੇ ਬਾਰੇ ਵੀ ਸਾਨੂੰ ਮੰਦਾ ਚੰਗਾ ਨਹੀਂ ਬੋਲਣਾ ਚਾਹੀਦਾ। ਪਰ ਕੋਈ ਬੋਲੇ ਤਾਂ ਬੋਲੇ, ਵੈਸੇ ਤਾਂ ਕਿਸੇ ਨੂੰ ਨਹੀਂ ਬੋਲਣਾ ਚਾਹੀਦਾ, ਪਰ ਇੱਕ ਰਾਜਨੀਤਿਕ ਵਿਅਕਤੀ, ਉਹ ਵੀ ਪੰਜਾਬ ਦਾ ਕੈਬਨਿਟ ਮਿਨਿਸਟਰ, ਕਿਸੇ ਵਿਸ਼ੇਸ਼ ਭਾਈਚਾਰਾ ਜਿਹਦਾ ਬਹੁਤ ਵੱਡਾ ਯੋਗਦਾਨ ਆ, ਜਿਨ੍ਹਾਂ ਨੇ ਸੂਈ ਤੋਂ ਲੈ ਕੇ ਜਹਾਜ਼ ਦਾ ਜਿਹੜਾ ਨਿਰਮਾਣ ਆ ਉਹ ਕੀਤਾ, ਉਹਦੇ ਵਿੱਚ ਇਹਨਾਂ ਦਾ ਬੜਾ ਵੱਡਾ ਯੋਗਦਾਨ ਆ। ਜੇ ਉਹਨਾਂ ਦੇ ਬਾਰੇ ਮੰਦੀ ਸ਼ਬਦਾਵਲੀ ਬੋਲਦੇ ਆ ਤਾਂ ਉਹ ਕਿਹਦੇ ਕਹਿਣ ਤੇ ਬੋਲਦੇ ਆ, ਪਿੱਛੋਂ ਕਿਹਦਾ ਇਸ਼ਾਰਾ? ਕਿ ਅੱਜ ਜੇ ਉਹ ਸਰਕਾਰ 'ਚ ਹੋ ਕੇ ਹਉਮੈ ਹੰਕਾਰ 'ਚ ਰਹਿ ਕੇ ਵੀ ਤੁਸੀਂ ਸੇਵਾ ਤਾਂ ਕੀ ਕਰਨੀ ਆ, ਤਾਂ ਉਹ ਮੰਦੀ ਸ਼ਬਦਾਵਲੀ ਵਰਤ ਕੇ ਅਜਿਹੇ ਬੰਦੇ ਦਾ ਸਾਨੂੰ ਸੁਪੜਾ ਸਾਫ਼ ਕਰਨਾ ਚਾਹੀਦਾ ਅਤੇ ਰਾਜਨੀਤੀ ਦੇ ਵਿੱਚ ਅਜਿਹੇ ਬੰਦਿਆਂ ਦੀ ਕੋਈ ਥਾਂ ਨਹੀਂ। ਠੀਕ ਹੈ, ਜੇ ਪੰਜਾਬ ਦੇ ਲੋਕਾਂ ਨੇ ਇੱਕ ਵਾਰ ਗਲਤੀ ਕਰ ਲਈ ਆ, ਤਾਂ ਉਹ ਵਾਰ-ਵਾਰ ਗਲਤੀ ਨਹੀਂ ਕਰਨਗੇ ਅਤੇ ਇਹਦਾ ਖਮਿਆਜਾ ਜਿਹੜਾ ਹੈ ਇਹਨੂੰ ਭੁਗਤਣਾ ਪਏਗਾ ਇਸ ਲੋਕ ਸਭਾ ਦੀਆਂ ਚੋਣਾਂ ਦੇ ਅੰਦਰ। ਅਸੀਂ ਤਾਂ ਇਹੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਤੁਰੰਤ ਜਿਹੜਾ ਹੈਗਾ ਉਹ ਆਪਣੀ ਕੈਬਨਿਟ ਤੋਂ ਵਿੱਚੋਂ ਬਾਹਰੋਂ ਰਸਤਾ ਦਿਖਾਉਣਾ ਚਾਹੀਦਾ ਅਤੇ ਜਿਹੜੀ ਉਹਦੀ ਕੈਂਡੀਡੇਚਰ ਆ ਉੱਥੋਂ ਵਾਪਸ ਲੈਣੀ ਚਾਹੀਦੀ ਆ, ਤਾਂ ਕਿ ਅਜਿਹੇ ਬੰਦੇ ਨੂੰ ਬਿਲਕੁਲ ਵੀ ਮਤਲਬ ਕਹਿਣ ਦਾ ਵੀ ਹੈ ਉਹ ਰਾਜ ਸੱਤਾ ਦੇ ਵਿੱਚ ਰੱਖਿਆ ਨਹੀਂ ਜਾਣਾ ਚਾਹੀਦਾ। ਦੂਜੀ ਗੱਲ ਮੈਂ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਕਹਾਂਗਾ, ਜਿਹੜੇ ਕਿਰਤੀ ਸਮਾਜ ਆ, ਚਾਹੇ ਸਾਡਾ ਸਮਾਜ ਆ, ਛੋਟੀ ਖੇਤੀ ਕਰਨ ਵਾਲੇ ਲੋਕ ਆ ਜਾਂ ਜਿਹੜੇ ਲੇਬਰ ਕਰਨ ਵਾਲੇ ਲੋਕ ਆ, ਉਹਨਾਂ ਨੂੰ ਇਹਨਾਂ ਲੋਕਾਂ ਨੂੰ ਸਬਕ ਸਿਖਾਉਣਾ ਚਾਹੀਦਾ ਜਿਹੜੇ ਬੁਰੀ ਮੰਦੀ ਭਾਵਨਾ ਦੇ ਨਾਲ ਜਿਹੜੇ ਵਿਸ਼ੇਸ਼ ਵਰਗ ਦੇ ਵਾਸਤੇ ਜਿਹੜਾ ਹੈ ਉਹ ਸੋਚਦੇ ਆ ਜਾਂ ਉਹਨਾਂ ਦੇ ਲਈ ਜਿਹੜਾ ਸੋਚਦੇ ਆ, ਇਹਨਾਂ ਤੋਂ ਭਵਿੱਖ 'ਚ ਸਾਨੂੰ ਕੋਈ ਉਮੀਦਾਂ ਨਹੀਂ ਰੱਖਣੀਆਂ ਚਾਹੀਦੀਆਂ। ਤੇ ਘੱਟੋ ਘੱਟ ਅੱਜ ਤੁਹਾਡੇ ਕੋਲ ਰਾਈਟ ਆਫ ਵੋਟ ਜਿਹੜਾ ਮਿਲਿਆ ਹੋਇਆ, ਤਾਂ ਉਹਦੇ ਨਾਲ ਜਿਹੜਾ ਦੇ ਰਾਹੀਂ ਇਹਨਾਂ ਨੂੰ ਸਬਕ ਸਿਖਾ ਕੇ ਭੇਜਣਾ ਚਾਹੀਦਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਵੀ ਵਿਅਕਤੀ ਇੰਨਾ ਹੌਸਲਾ ਨਾ ਕਰੇ ਕਿ ਉਹ ਸਮੁੱਚੇ ਸਾਡੇ ਭਾਈਚਾਰਿਆਂ ਦੇ ਵਿਰੁੱਧ ਉਹ ਕੋਈ ਆ ਕੇ ਬੋਲੇ, ਜਿਹੜੀ ਨਾ ਕਾਬਲੇ ਜਿਹੜੀ ਬਰਦਾਸ਼ਤ ਹੈ ਤੇ ਆਉਣ ਵਾਲੇ ਸਮੇਂ 'ਚ ਕੋਈ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਪ੍ਰਧਾਨ ਸਾਹਿਬ, ਇਸ ਗੱਲ ਨੂੰ 15-20 ਦਿਨ ਹੋ ਗਏ, ਇਹਨਾਂ ਲੇਟ ਆਪਣੇ ਪੁਤਲਾ ਸਾੜੇ ਦਾ ਕੀ ਕਾਰਨ ਹੈ ਜੀ?
ਨਹੀਂ, ਕਾਰਨ ਦੇਖੋ, ਬਾਕੀ ਪੂਰੇ ਪੰਜਾਬ 'ਚ ਹੀ ਥਾਂ ਥਾਂ ਜਿਹੜੇ ਹੈਗੇ ਆ ਉਹ ਚੱਲ ਰਹੇ ਹੈਗੇ ਆ। ਕੁਛ ਕੁਛ ਪਿੱਛੇ ਜੇ ਅਸੀਂ ਕਈ ਦਿਨ ਬਿਜੀ, ਪਹਿਲਾਂ ਵੀ ਸਾਡਾ ਇੱਕ ਦਿਨ ਪ੍ਰੋਗਰਾਮ ਬਣਿਆ ਸੀ, ਫਿਰ ਅਚਾਨਕ ਸਾਡਾ ਕੋਈ ਹੋਰ ਪ੍ਰੋਗਰਾਮ ਆ ਗਿਆ ਤੇ ਇਹ ਪ੍ਰੋਗਰਾਮ ਵੀ ਅਸੀਂ 4-5 ਦਿਨ ਦਾ ਜਿਹੜਾ ਉਲੀਕਿਆ ਹੋਇਆ ਸੀਗਾ ਤੇ ਅੱਜ ਦਾ ਜਿਹੜਾ ਅਸੀਂ ਇਹ ਸਮਾਂ ਦਿੱਤਾ ਹੋਇਆ ਸੀਗਾ ਤੇ ਇਸ ਮਿੱਥੇ ਸਮੇਂ ਦੇ ਅਨੁਸਾਰ ਜਿਹੜਾ ਇਹ ਅੱਜ ਪ੍ਰੋਗਰਾਮ ਆ ਜਿਹੜਾ ਕੀਤਾ ਗਿਆ।
ਪ੍ਰਧਾਨ ਸਾਹਿਬ, ਇੱਥੇ ਡਾਕਟਰ ਗਾਂਧੀ ਖੜੇ ਆ ਚੋਣਾਂ ਦੇ ਵਿੱਚ, ਉਹਨਾਂ ਦੀ ਕੀ ਪੋਜੀਸ਼ਨ ਰਹੂਗੀ? ਤੁਹਾਡਾ ਕੀ ਕਹਿਣਾ ਜੀ?
ਦੇਖੋ, ਮੈਂ ਤਾਂ ਇਹ ਕਹਾਂਗਾ ਕਿ ਉਹਦੇ ਲਈ ਤੁਸੀਂ ਮੇਰੇ ਨਾਲ ਅਲੱਗ ਗੱਲ ਕਰ ਲਿਓ ਤੇ ਇਹ ਪ੍ਰੋਗਰਾਮ ਨੂੰ ਆਪਾਂ ਇੱਥੇ ਤੱਕ ਹੀ ਰੱਖਿਆ ਜਾਵੇ, ਬੈਟਰ ਰਹੇਗਾ ਇਹ।
ਕੰਬੋਜ ਸਾਹਿਬ, ਅੱਜ ਦਾ ਜਿਹੜਾ ਤੁਹਾਡੇ ਜਿਵੇਂ ਸੰਗਰੂਰ ਦੇ ਵਿੱਚ ਕਾਫੀ ਨਾਰਾਜ਼ਗੀਆਂ ਚੱਲ ਰਹੀ ਸੀਗੀਆਂ, ਜਿਹੜੇ ਗੋਲਡੀ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਇਹ ਤਾਂ ਉਹਨਾਂ ਦੀ ਮਰਜ਼ੀ ਹੈ ਜੀ, ਮੈਂ ਉਹਦੇ ਲਈ ਤਾਂ ਨਹੀਂ ਕੁਛ ਕਹਿ ਸਕਦਾ ਹੈਗਾ, ਇਹਦਾ ਜਵਾਬ ਤਾਂ ਉਹੀ ਦੇ ਸਕਦੇ ਹੈਗੇ ਆ।
ਤੇ ਤੁਹਾਨੂੰ ਕੰਬੋਜ ਸਾਹਿਬ ਲੱਗਦਾ ਇਸ ਤਰ੍ਹਾਂ ਵੀ ਪੰਜਾਬ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਹਲਚਲ ਹੋ ਸਕਦੀ ਹੈ? ਕੋਈ ਲੱਗਦਾ ਤੁਹਾਨੂੰ ਕੋਈ ਅਸਾਰ? ਕਿਉਂਕਿ ਸਾਰੇ ਉਹਨਾਂ ਦੇ ਵਿੱਚ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ, ਹਰ ਬੰਦਾ ਦੁਖੀ ਹੁੰਦਾ। ਲੱਗਦਾ ਕੋਈ ਹੋਰ ਬੰਦਾ ਵੀ ਕੋਈ ਪੈਂਤਰਬਾਜ਼ੀ ਕਰ ਸਕਦਾ ਜੀ?
ਪਰ ਮੈਂ ਤਾਂ ਸੁਖੀ ਹਾਂ, ਮੈਂ ਤੁਹਾਨੂੰ ਦੱਸਾਂ, ਮੈਂ ਕੋਈ ਦੁਖੀ ਨਹੀਂ ਹੈਗਾ, ਮੈਂ ਤਾਂ ਸੁਖੀ ਹਾਂ।
ਨਹੀਂ, ਮੈਂ ਸਰ ਤੁਹਾਡੀ ਗੱਲ ਨਹੀਂ ਕਰ, ਮੈਂ ਪੰਜਾਬ ਦੀ ਗੱਲ ਕਰ ਰਿਹਾ ਜੀ।
ਮੈਂ ਦੇਖੋ ਕਿਸੇ ਲਈ ਮੈਂ ਕੋਈ ਨਹੀਂ ਵਕੀਲ ਸਾਹਿਬ ਕਹਿ ਸਕਦਾ, ਹਰ ਬੰਦੇ ਦਾ ਆਪਣਾ ਡਿਸੀਜਨ ਆ। ਠੀਕ ਹੈ, ਤੁਸੀਂ ਕਰ ਲਓ ਬਾਕੀ।
ਪੁਤਲਾ ਫੂਕੇ ਦੇ ਇਹ ਜੋ ਲਾਲ ਸਿੰਘ ਭੁੱਲਰ ਨੇ ਜੋ ਸਾਡੀ ਬਰਾਦਰੀ ਬਾਰੇ ਗਲਤ ਬੋਲਿਆ, ਬਹੁਤ ਹੀ ਨਿੰਦਣਯੋਗ ਹੈ।
ਦਿਓ ਜਾਣਕਾਰੀ।
ਮੈਂ ਤਾਂ ਇਹੀ ਮਤਲਬ ਪ੍ਰਸ਼ਾਸਨ ਨੂੰ ਅਪੀਲ ਕਰਾਂਗਾ ਕਿ ਇਸ 'ਤੇ FIR ਦਰਜ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਆਪਾਂ ਮੂੰਹ ਚੱਕ ਕੇ ਕਿਸੇ ਦੀ ਵੀ ਬਰਾਦਰੀ ਬਾਰੇ ਕੁਝ ਵੀ ਬੋਲ ਦਈਏ। ਹਰ ਬਰਾਦਰੀ ਦੇ ਆਪਣੀ ਆਪਣੀਆਂ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ ਆਪਣੇ ਦੇਸ਼ ਵਾਸਤੇ, ਆਪਣੀ ਕੌਮ ਵਾਸਤੇ, ਅਤੇ ਸਾਨੂੰ ਕਿਸੇ ਵੀ ਬਰਾਦਰੀ ਵਾਸਤੇ ਕੋਈ ਗਲਤ ਸ਼ਬਦ ਲਫ਼ਜ਼ ਨਹੀਂ ਯੂਜ਼ ਕਰਨੇ ਚਾਹੀਦੇ।
ਤੁਸੀਂ ਇਹਦੇ ਬਾਰੇ ਕੋਈ ਕਿਸੇ ਨੂੰ ਲਿਖਤੀ ਮੈਮੋਰੰਡਮ ਦਿੱਤਾ ਜੀ ਵੀ ਉਹਦੇ ਖਿਲਾਫ?
ਨਹੀਂ, ਹਜੇ ਲਿਖਤੀ ਮੈਮੋਰੰਡਮ ਨਹੀਂ ਦਿੱਤਾ। ਉਹ ਜਿਵੇਂ ਸਾਡੀ ਸਲਾਹ ਬਣਦੀ ਉਹ ਵੀ ਜ਼ਰੂਰ ਦਿੱਤਾ ਜਾਏਗਾ।
ਨਹੀਂ, ਉਹਨਾਂ ਦੇ ਖਿਲਾਫ ਤੁਸੀਂ ਕਹਿੰਦੇ FIR ਹੋਣੀ ਚਾਹੀਦੀ ਹੈ। ਤੁਸੀਂ ਕਿਸੇ DC ਨੂੰ, ਗਵਰਨਰ ਨੂੰ ਜਾਂ ਕਿਸੇ ਹਾਈ ਅਥਾਰਟੀ ਨੂੰ ਕੋਈ ਤੁਸੀਂ ਇਹੋ ਜਿਹਾ ਕੋਈ ਖਤੋ ਕਿਤਾਬ ਕੀਤਾ ਜੀ?
ਹਾਂਜੀ, ਹੋਣੀ ਚਾਹੀਦੀ ਹੈ। ਨਹੀਂ, ਹਜੇ ਖਤਮ ਨਹੀਂ ਕੀਤਾ। ਇਹ ਸਾਡੀ ਤੁਹਾਡੇ ਰਾਹੀਂ ਸਾਨੂੰ ਅਪੀਲ ਹੈ ਉੱਪਰ ਕਿ ਸਾਡੀ ਮਤਲਬ ਗੱਲ ਸੁਣ ਕੇ ਉਹਨਾਂ ਦੇ ਖਿਲਾਫ FIR ਦਰਜ ਕੀਤੀ ਜਾਵੇ।
ਤੇ ਤੁਸੀਂ ਜੇ ਫਰਜ਼ ਕਰੋ ਨਹੀਂ ਪਰਚਾ ਦਰਜ ਹੁੰਦਾ ਜਾਂ ਕੋਈ ਨਹੀਂ ਐਪਰੋਪ੍ਰੀਏਟ ਐਕਸ਼ਨ ਲਿਆ ਜਾਂਦਾ, ਤਾਂ ਤੁਹਾਡਾ ਭਾਈਚਾਰੇ ਦਾ ਨੈਕਸਟ ਕੀ ਸਟੈਪ ਹੋਊਗਾ ਜੀ?
ਅਸੀਂ ਸਾਰੇ ਭਾਈਚਾਰੇ ਇਕੱਠੇ ਹੋ ਕੇ ਫਿਰ ਮੀਟਿੰਗ ਕਰਾਂਗੇ। ਜੇ ਸਾਨੂੰ ਕੋਈ ਲੱਗਿਆ ਕਿ ਕੋਈ ਕਾਰਵਾਈ ਨਹੀਂ ਹੁੰਦੀ, ਅਸੀਂ ਹੋਰ ਧਰਨਾ ਵੀ ਦੇਵਾਂਗੇ, ਪ੍ਰਸ਼ਾਸਨ ਕੋਲ ਵੀ ਜਾਵਾਂਗੇ। ਜਿੱਥੋਂ ਤੱਕ ਇਹ ਸਾਡਾ ਵਾਹ ਚੱਲੇਗਾ, ਅਸੀਂ ਲਾਵਾਂਗੇ।
ਜਿਵੇਂ ਰਾਮਗੜੀਆ ਹੈਗਾ, ਸਾਰੇ ਪੰਜਾਬ ਦੇ ਵਿੱਚ ਡੋਮੀਨੇਟ ਪਰਸਨੈਲਿਟੀ ਹੈਗੀ ਇੱਕ, ਕਾਫੀ ਜ਼ਿਆਦਾ ਉਹਨਾਂ ਦੀ ਵੋਟਾਂ ਹੈਗੀਆਂ। ਤੁਸੀਂ ਜਾਓਗੇ ਖਡੂਰ ਸਾਹਿਬ ਹਲਕੇ ਦੇ ਵਿੱਚ ਉਹਨਾਂ ਦੇ ਖਿਲਾਫ?
ਬਿਲਕੁਲ ਬਿਲਕੁਲ ਜਾਵਾਂਗੇ ਜੀ, ਸਾਡੀ ਟੀਮ ਪੂਰੀ ਜਾਏਗੀ, ਉਹਦਾ ਪੂਰਾ ਵਿਰੋਧ ਕੀਤਾ ਜਾਏਗਾ ਜੀ।